ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਦਸ ਵੱਜ ਗਏ ਨੇਗੇ। ਹੁਣ ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਕੰਮ ਧੰਦੇ ਅੱਜ ਆਪਾਂ ਸਾਰੇ ਨਿਬੇੜ ਲਏ ਸਿੱਟ ਵਸਿੱਟ ਕਰਕੇ ਨਾ। ਤੇ ਅੱਜ ਸਵੇਰੇ ਸਵੇਰੇ ਨਾ ਜਾਣ ਆਉਣ ਦਾ ਕੰਮ ਬਹੁਤ ਜ਼ਿਆਦਾ ਵੱਧ ਗਿਆ। ਨਵੀ ਦੇ ਡੈਡੀ ਪਹਿਲਾਂ ਵਿਆਹ ਵਾਲਿਆਂ ਦੇ ਵਗ ਗਏ, ਹੁਣ ਉਸ ਤੋਂ ਬਾਅਦ ਵਿੱਚ ਜਿੱਥੇ ਅਸੀਂ ਦੁੱਧ ਪਾਉਂਦੇ ਆ ਜਿਹੜੀ ਡੈਰੀ 'ਚ, ਉਹਨਾਂ ਦਾ ਡਰਾ, ਉਹ ਡਰਾ ਕੱਢ ਰਹੇ ਨੇਗੇ, ਉੱਥੇ ਵਗ ਗਏ। ਉਸ ਤੋਂ ਬਾਅਦ ਵਿੱਚ ਇੱਧਰ ਅਖੰਡ ਪਾਠ ਪ੍ਰਕਾਸ਼ ਹੋ ਗਏ, ਹੁਣ ਉੱਧਰ ਜਾਣਾ ਗਾ। ਹਜੇ ਰੋਟੀ ਨਹੀਂ ਖਾਧੀ, ਦੁੱਧ ਪਾਇਆ ਪਿਆ ਉਹਨਾਂ ਦਾ, ਲੈ ਕੇ ਨਹੀਂ ਗਏ ਹੈਗੇ ਨਾ। ਤੇ ਇੱਕ ਰਾਤ ਦੀ ਨਾ ਲਾਈਟ ਨਹੀਂ ਹੈਗੀ, ਲਾਈਟ ਨੇ ਇੰਨਾ ਕੰਮ ਖਰਾਬ ਕੀਤਾ ਗਾ। ਰਾਤ ਮਤਲਬ ਸਾਢੇ ਛੇ ਸੱਤ ਵਜੇ ਦੀ ਲਾਈਟ ਗਈ ਹੋਊਗੀ ਤੇ ਲਾਈਟ ਵੀ ਸਾਰੀ ਹੀ ਖੜ ਗਈ, ਇਨਵੇਟਰ ਵੀ ਖੜ ਗਿਆ, ਮੁੜ ਕੇ ਚੱਲੇ ਹੀ ਨਹੀਂ ਹੈਗਾ। ਅੱਠ ਵਜੇ ਇਨਵੇਟਰ ਖਤਮ ਹੋ ਗਿਆ। ਸਵੇਰੇ ਮੋਮਬੱਤੀ, ਕਦੇ ਮੋਬਾਇਲ ਲਾ ਲਾ, ਕਦੇ ਮੋਮਬੱਤੀ ਲਾ ਲਾ, ਇਸ ਤਰ੍ਹਾਂ ਕੰਮ ਕੀਤਾ ਨਾ। ਤੇ ਕਿਉਂ ਆਏ ਸੀਗਾ ਵੀ ਜੇ ਕੰਮ ਨਿਬੜ ਜੇ, ਪਤਾ ਸੀਗਾ ਵੀ ਇੰਨੇ ਪਾਸੇ ਜਾਣਾ ਹੈਗਾ, ਜਾਣ ਆਉਣ ਦਾ ਜਿਹੜਾ ਕੰਮ ਇਹ ਵੱਧ ਹੁੰਦਾ ਹੈਗਾ, ਨਹੀਂ ਤਾਂ ਆਪਾਂ ਸਾਇ ਸਫਾਈ ਚਲੋ ਦਿਨੇ ਕਰ ਲਾਂਗੇ ਨਾ, ਫਿਰ ਤਾਂ ਕੋਈ ਵੱਡਾ ਨਹੀਂ ਹੁੰਦਾ ਹੈਗਾ। ਹੁਣ ਮੈਂ ਰੋਟੀ ਬਣਾ ਕੇ ਰੱਖਤੀ, ਝਾੜੂ ਪੋਚਾ ਚੱਲ ਮਾਂ ਜੀ ਕੀਤਾ ਹੈਗਾ, ਕਿਉਂਕਿ ਮੈਂ ਜੱਪਾ ਵਾਲੇ ਪਾਸੇ ਜਾਣਾ ਸੀ। ਉਧਰੋਂ ਮੈਂ ਗੋਹਾ ਇਕੱਠਾ ਕਰੀ ਜਾਵਾਂ ਮੱਝਾਂ ਬੰਨ੍ਹ ਕੇ। ਨਵੀਂ ਦੇ ਡੈਡੀ ਨੇ ਤਾਂ ਅੱਜ ਕੁਛ ਨਹੀਂ ਕਰਾਇਆ ਹੈਗਾ, ਉਹਨਾਂ ਤਾਂ ਵਿਚਾਰਿਆਂ ਦਾ ਆਪਦੀ ਵਧਿਆ ਪਿਆ ਹੈਗਾ, ਹਜੇ ਰੋਟੀ ਵੀ ਨਹੀਂ ਖਾਧੀ ਹੈ ਨਾ। ਮੈਂ ਤੇ ਪਾਪਾ ਜੀ ਨੇ ਤਾਂ ਰੋਟੀ ਖਾ ਲਈ ਅਸੀਂ ਲਾ ਕੇ। ਤੇ ਉਧਰੋਂ ਬੀਬੀ ਆ ਗਈ, ਕਹਿੰਦੀ ਆ ਕਿ ਵੀ ਤੁਹਾਡਾ ਫੋਨ ਨਹੀਂ ਲੱਗਦਾ। ਨਵੀਂ ਨੇ ਫੋਨ ਕਰਿਆ ਸੀਗਾ ਵੀ ਇੱਥੇ ਆਪਣੇ ਗੁਆਂਢ 'ਚ ਵਿਆਹ ਹੈਗਾ, ਵੀ ਉਹਨਾਂ ਦੇ ਜਾਣਾ ਹੈਗਾ ਨਾ, ਤੇ ਅੱਜ ਉਹਨਾਂ ਦੇ ਸਮਾਨ ਛੱਡ ਕੇ ਆਉਣਗੇ, ਜਿਵੇਂ ਆਹ ਪੇਟੀਆਂ ਵਗੈਰਾ ਜਿਹੜਾ ਹੁੰਦਾ ਹੈਗਾ ਆਪਣਾ ਬੈੱਡ ਬੁੱਡ। ਤੇ ਕਹਿੰਦੀ ਉਹਨਾਂ ਨੇ ਬੁਲਾਇਆ ਹੈਗਾ ਤੁਹਾਨੂੰ। ਹਾਏ ਮਹਾ ਮੇਰਾ ਤਾਂ ਸਾਰਾ ਹੀ ਕੰਮ ਪਿਆ ਹੈਗਾ। ਹੁਣ ਹਾਰ ਕੇ ਕੱਖ ਛੱਡੇ, ਕੱਖ ਮਹਾ ਤੁਸੀਂ ਪਾ ਦਿਓ ਜੇ ਪੈਂਦੇ ਨੇ, ਨਹੀਂ ਆ ਕੇ ਪਵਾ ਦੂੰ। ਤੇ ਹੁਣ ਸਾਨੂੰ ਫਟਾਫਟ ਕੰਮ ਵੀ ਮੈਨੂੰ ਨਿਬੇੜ ਲੈਣ ਦਿਓ ਨਾ। ਪਾਪਾ ਜੀ ਰੋਟੀ ਨੂੰ ਖੜੇ, ਰੋਟੀ ਵੀ ਲਾਉਣੀ ਹੈਗੀ, ਭਾਂਡੇ ਵੀ ਸਾਫ਼ ਕਰਨੇ ਆ, ਪੋਚੇ ਵੀ ਲਾਉਣੇ ਆ ਨਾ। ਹਜੇ ਕੱਪੜੇ ਉਵੇਂ ਪਏ ਨੇ ਮਸ਼ੀਨ 'ਚ, ਕਿਉਂਕਿ ਲਾਈਟ ਹੈ ਹੀ ਨਹੀਂ ਗੀ ਨਾ, ਨਾ ਹੱਥੀਂ ਧੋਣ ਦਾ ਟਾਈਮ ਲੱਗਿਆ ਗਾ। ਫਰਸ਼ ਵੀ ਅੱਧ ਵਿਚਾਲਾ ਜੀ ਕੀਤਾ, ਪਾਣੀ ਵੀ ਥੋੜ੍ਹੀ ਸੀ, ਕੱਲ੍ਹ ਸਵੇਰ ਦੀ ਟੈਂਕੀ ਭਰੀ ਹੋਈ ਹੈਗੀ, ਮੁੜ ਕੇ ਟੈਂਕੀ ਵੀ ਨਹੀਂ ਭਰੀ ਸੀ। ਕਿਉਂ ਆਪਾਂ ਨੂੰ ਐਂ ਹੁੰਦਾ ਗਾ ਵੀ ਕੋਈ ਗੱਲ ਨਹੀਂ, ਆਪਾਂ ਸਵੇਰੇ ਕੰਮ ਕਰਦੇ ਭਰ ਲਾਂਗੇ ਦੁਬਾਰਾ ਨਾ। ਹੁਣ ਐ ਕਿਹੜਾ ਪਤਾ ਸੀਗਾ ਵੀ ਲਾਈਟ ਜਾਊਗੀ। ਐਨਾ ਸ਼ੁਕਰ ਮੈਂ ਰਾਤ ਇੱਕ ਟੈਂਕੀ ਗਰਮ ਪਾਣੀ ਦੀ ਕਰਕੇ ਰੱਖਤੀ ਸੀ, ਉਹਦੇ ਨਾਲ ਪਾਪਾ ਹੀ ਨਹਾ ਲਏ। ਤੇ ਹੁਣ ਮੈਂ ਠੰਡੇ ਨਾਲ ਨਹਾ ਕੇ ਆਈ ਹੈਗੀ, ਹੁਣ ਮੈਂ ਤਾਂ ਹੀ ਸ਼ਾਲ ਲਈ ਖੜੀ, ਮੈਨੂੰ ਠੰਡ ਲੱਗੀ ਫਿਰ ਨਹਾ ਕੇ ਨਾ, ਕਿਉਂ ਕੱਲ੍ਹ ਸਵੇਰ ਦੀ ਟੈਂਕੀ ਭਰੀ ਹੋਈ ਹੈਗੀ, ਠੰਡਾ ਪਾਣੀ ਸੀਗਾ। ਹੁਣ ਫਿਰ ਵੀ ਮੌਸਮ ਦੇ ਹਿਸਾਬ ਨਾਲ ਨਾ ਠੰਡ ਤਾਂ ਲੱਗੂਗੀ, ਤੇ ਪਾਣੀ ਗਰਮ ਕਰਨ ਦਾ ਟਾਈਮ ਨਹੀਂ ਲੱਗਿਆ ਹੈਗਾ। ਚਲੋ ਮਹਾ ਕੁਛ ਨਹੀਂ ਹੁੰਦਾ ਹੈਗਾ, ਚਾਰ ਕੱਪ ਠੰਡੇ ਦੀ ਪਾਉਣ ਦੇ ਹੁਣ, ਹੋਰ ਕੀ ਹੈਗਾ ਨਾ। ਜਦੋਂ ਆਪਾਂ ਤੀਰਥਾਂ 'ਤੇ ਜਾਂਦੇ ਹੈਗੇ ਜਾਂ ਹੇਮਕੁੰਟ ਸਾਹਿਬ ਜਾਂਦੇ ਨੇ, ਉੱਥੇ ਵੀ ਤਾਂ ਇੰਨੇ ਬਰਫ਼ ਵਰਗੇ ਪਾਣੀ ਨਾਲ ਨਹਾਉਂਦੇ ਨੇਗੇ ਨਾ, ਤੇ ਇੱਕ ਕੱਪ ਦਾ ਹੀ ਹੁੰਦਾ ਗਾ, ਉਸ ਤੋਂ ਬਾਅਦ ਵਿੱਚ ਤਾਂ ਕਾਹਨੂੰ ਪਤਾ ਲੱਗਦਾ ਹੈਗਾ। ਤੇ ਹੁਣ ਮੈਂ ਉਹਨਾਂ ਨੂੰ ਉਡੀਕੀ ਜਾਂਦੀ, ਬੀਬੀ ਕਹਿੰਦੀ ਸੀ ਹਰਕੀਤ ਇੱਧਰ ਹੀ ਆ ਜਾਊਗੀ, ਤੁਸੀਂ ਦੋਵੇਂ ਇਕੱਠੀਆਂ ਹੀ ਵਗ ਜਾਓ, ਕਿਉਂਕਿ ਆਪਣਾ ਪਿਛਲਾ ਗੇਟ ਖੁੱਲ੍ਹਾ ਹੈਗਾ ਨਾ, ਇੱਧਰ ਨਾਲ ਹੀ ਹੈ ਘਰ, ਵੀ ਇੱਧਰ ਦੀ ਜਾਣਾ ਸੌਖਾ ਹੈਗਾ। ਤੇ ਪਤਾ ਨਹੀਂ ਆਉਣਗੇ ਕਿ ਨਾ, ਹੁਣ ਫੋਨ ਹੀ ਨਹੀਂ ਕਿਸੇ ਤੇ ਲੱਗਦਾ ਹੈਗਾ, ਕਿਉਂਕਿ ਨੈੱਟ ਨਹੀਂ ਹੈਗਾ ਮੇਰੇ ਫੋਨ 'ਚ, ਨਾ ਪਾਪਾ ਜੀ ਦੇ ਫੋਨ 'ਚ ਹੈਗਾ। ਨਵੀਂ ਦੇ ਡੈਡੀ ਘਰੇ ਨਹੀਂ ਹੈਗੇ, ਹੁਣ ਦੇਖਦੀ ਹਾਂ ਮਾਸੀ ਕੋਲੇ ਜਾਂਦੀ, ਉਹਨਾਂ ਦੇ ਫੋਨ ਤੋਂ ਫੋਨ ਲਾ ਕੇ ਫੇਰ ਜਾਊਂਗੀ ਉੱਧਰ ਹੈ ਨਾ।
ਫਿਰ ਆਪਾਂ ਦਿਖਾਉਂਦੇ ਤੁਹਾਨੂੰ ਉਹਨਾਂ ਦਾ ਕੀ ਆਪਣੇ ਵੀ ਸਾਡੇ ਪਿੰਡਾਂ ਦੇ ਕੀ ਰੀਤੀ ਰਿਵਾਜ ਨੇ। ਹੁਣ ਤਾਂ ਇਹ ਵੀ ਗਾਇਬ ਹੁੰਦੇ ਜਾਂਦੇ ਨੇ ਨਾ। ਪਹਿਲਾਂ ਪਹਿਲਾਂ ਸੀਗਾ, ਪਹਿਲਾਂ ਤਾਂ ਹਰ ਇੱਕ ਦਾ ਵਿਆਹ, ਜਿਹਦੇ ਕੁੜੀ ਦਾ ਵਿਆਹ ਹੁੰਦਾ ਸਮਾਨ ਜਾਂਦਾ, ਮੁੰਡੇ ਦਾ ਵਿਆਹ ਹੁੰਦਾ ਸਮਾਨ ਆਉਂਦਾ। ਹੁਣ ਤਾਂ ਮੈਨੂੰ ਲੱਗਦਾ ਸਾਡੇ ਸਾਰੇ ਦੋ ਤਿੰਨ ਕੁ ਵਿਆਹਾਂ 'ਚ ਹੀ ਸਮਾਨ ਆਇਆ ਗਿਆ ਹੈਗਾ, ਤੇ ਨਹੀਂ ਤਾਂ ਬਸ ਕਿਸੇ ਦਾ ਕਦੇ ਸਮਾਨ ਹੀ ਨਹੀਂ ਕੁਛ ਦੇਖਿਆ ਹੈਗਾ ਵੀ ਕੀ ਸਮਾਨ ਹੁੰਦਾ ਕੀ ਨਾ ਨਾ। ਅੱਗੇ ਤਾਂ ਲਾ ਚਰਖਾ, ਪੇਟੀਆਂ, ਜੋ ਵੀ ਕਿੰਨਾ ਕਿੰਨਾ ਸਮਾਨ ਹੋ ਜਾਂਦਾ ਸੀ, ਚਾਰ ਚਾਰ ਤਿੰਨ ਤਿੰਨ ਟਰਾਲੀਆਂ ਦੇ ਵਿੱਚ ਆਉਂਦਾ ਹੁੰਦਾ ਸੀਗਾ ਨਾ। ਚਲੋ ਹੁਣ ਇੱਕ ਗੱਲੋਂ ਤਾਂ ਵਧੀਆ ਹੈਗਾ ਨਾ, ਕੁੜੀ ਵਾਲਿਆਂ ਨੂੰ ਬਹੁਤ ਸੌਖਾ ਹੋ ਗਿਆ, ਬਹੁਤ ਜ਼ਿਆਦਾ ਔਖਾ ਸੀ ਭਈ। ਜਿਹਦੇ ਹੁਣ ਸਾਡੇ ਵਰਗਿਆਂ ਦੇ ਤਿੰਨ ਤਿੰਨ ਚਾਰ ਚਾਰ ਕੁੜੀਆਂ ਸੀ, ਸਾਡੇ ਰਿਸ਼ਤੇਦਾਰੀ 'ਚ ਨਾ ਕੁੜੀਆਂ ਹੀ ਕੁੜੀਆਂ ਨੇਗੇ ਵੱਧ, ਮੁੰਡੇ ਬਹੁਤ ਘੱਟ ਨੇ। ਬਹੁਤ ਔਖਾ ਹੋ ਜਾਂਦਾ ਮਾਂ ਬਾਪ ਨੂੰ ਨਾ ਇੰਨਾ ਸਮਾਨ ਦੇਣਾ, ਤੇ ਮਹਿੰਗਾਈ ਬਹੁਤ ਜ਼ਿਆਦਾ ਹੋਈ ਪਈ ਹੈਗੀ। ਚਲੋ ਵਧੀਆ ਹੈਗਾ, ਜਿੰਨਾ ਕੁ ਘੱਟ ਗਿਆ ਬਹੁਤ ਵਧੀਆ ਹੋ ਗਿਆ। ਤੇ ਬਾਕੀ ਕੁੜੀਆਂ ਤੇ ਮੁੰਡਿਆਂ ਨੂੰ ਸਾਰਿਆਂ ਨੂੰ ਪਰਮਾਤਮਾ ਸਮੱਤ ਬਖਸ਼ੇ ਨਾ, ਤੇ ਸਮਾਨ ਦੀ ਤਾਂ ਚਲੋ ਕੋਈ ਗੱਲ ਨਹੀਂ ਹੁੰਦੀ ਹੈਗੀ। ਚਲੋ ਜੀ ਹੁਣ ਆਪਾਂ ਦੇਖਦੇ ਹਾਂ, ਪਹਿਲਾਂ ਮੈਂ ਮਾਸੀ ਕੋਲ ਜਾਂਦੀ ਹੈਗੀ, ਉਹਦਾ ਵੀ ਫੋਨ ਲੱਗ ਰਿਹਾ ਹੈਗਾ। ਮੈਨੂੰ ਐ ਸੀ ਮੈਂ ਕਿਹਾ ਜੇ ਮਾਸੀ ਫੋਨ ਕੱਟੇ ਤਾਂ ਮੈਂ ਫੋਨ ਫੜਾਂ, ਹੁਣ ਮੈਨੂੰ ਫੋਨ ਕਟਾਉਣਾ ਪਊ ਉਹਦਾ ਨਾ। ਤੇ ਉਹ ਗੱਲਾਂ ਕਰਨ ਲੱਗ ਰਹੇ ਨੇਗੇ।
ਧਰ ਕੇ ਉੱਤੇ ਸੋਫੇ ਸਾਫੇ ਧਰੇ ਜਾਣਗੇ।
ਸੋਫੇ ਸੈਂਟਰ ਚ ਲਾ ਲਓ ਜਮਾ ਬੈੱਡ ਨੂੰ। ਸੋਫੇ ਕਿੱਥੇ
ਇੱਧਰ ਬਣਾ
ਸੈਂਟਰ ਚ ਕਰਕੇ
ਚੱਕੋ।
ਕਿਵੇਂ ਬਾਈ?
ਆਹ ਛੱਡ ਦਓ ਉੱਤੇ।
ਓਏ ਬੈੱਡ ਤੇ ਸਮਾਨ ਪਵਾ ਲਓ ਪਹਿਲਾਂ ਬੁੜੀਆਂ ਤੋਂ।
ਉੱਤੇ ਉੱਤੇ ਲਾਓ।
ਸਮਾਨ ਪਹਿਲਾਂ ਹੀ ਟਿਕਾਣੇ ਸਿਰ ਲਾਓ, ਫੇਰ ਧਰਾਂਗੇ ਟੋਟਾ। ਉਹ ਬੋਰੀਆਂ ਬਾਰੀ ਥੱਲੇ ਤਾਂ ਉਤਰਿਆ ਵੀ
ਇੱਧਰ ਲਾਓ।
ਥੱਲੇ ਉਤਰੋ ਯਾਰ, ਕੋਈ ਦਿਮਾਗ ਵਾਲੀ ਗੱਲ ਕਰੋ।
ਬੋਰੀਆਂ ਲਿਆਓ, ਉਹ ਬੋਰੀਆਂ ਲਿਆਓ, ਬੋਰੀਆਂ ਬੋਰੀਆਂ ਤੂੜੀ ਵਾਲੀਆਂ।
ਉਹ ਪਹਿਲਾਂ ਬੋਰੀਆਂ ਧਰੋ ਯਾਰ, ਫੇਰ ਫੇਰ ਕੱਢਦੇ ਫਿਰੋਂਗੇ। ਖੜ ਜਾ, ਉਰੇ ਧਰ ਲਾ, ਪਹਿਲਾਂ ਬੋਰੀਆਂ ਧਰੋ।
ਉਹ ਗੱਦੇ ਤਾਂ ਲੱਗੇ ਬੋਰੀਆਂ ਨੂੰ ਕੀ ਯਾਰ।
ਉਹ ਯਾਰ ਆਹ ਮੇਰੀ ਗੱਲ ਨਹੀਂ ਸਮਝਦਾ, ਉਹ ਥੱਲੋਂ ਨਹੀਂ ਲੋਟ ਆਉਣਾ।
ਤਾਂ ਅੰਦਰ ਲਈ ਯਾਰ।
ਦੇਖਾ ਇੱਧਰ ਲਾ ਗਾਲੇ ਨੂੰ ਯਾਰ ਬੈੱਡ ਨੂੰ।
ਓਏ ਉਹ ਛੱਡ ਦਓ ਯਾਰ।
ਵੀਰੇ ਹੈ
ਪਲਾਈ ਵਾਲੀ ਆ। ਪਲਾਈ ਵਾਲੀ ਆ ਇਹ।
ਇਹਦੇ ਤੇ ਬੈੱਡ ਪਾਉ ਮੂੰਹ ਦਾ।
ਬੈੱਡ ਮੁੱਦਾ ਲਾਓ ਪਰ ਕਿਤੇ।
ਇੱਧਰ ਮੈਂ ਲਾ
ਸਮਾਰ ਕੇ ਚਿਣ ਕੇ ਧਰਿਓ ਬਈ। ਗੱਗੀ, ਸਮਾਰ ਕੇ ਸਮਾਨ ਫੜ ਕੇ ਲਈ।
ਕੱਚ ਦਾ ਹਮਾਰਾ ਇੱਕ ਸਾਈਡ ਜੀ ਤੇ ਲਾ ਦੀ ਕੁੱਕੀ
ਬਾਹਰ ਫੇਰ ਠੀਕ ਆ।
ਹਾਂ
ਡੱਬੇ ਦਾ ਇੱਧਰ ਫੜਾਈ ਜਾਂਦਾ।
ਉਹ ਕਰਮੂ ਵਾਲੀ ਮਸ਼ੀਨ ਆ ਗਈ।
ਟੋਕੇ ਵਾਲੀ ਆ, ਟੋਕੇ ਵਾਲੀ ਮਸ਼ੀਨ ਵੀ ਵਿੱਚ ਪਾ ਦੇ ਬਈ।
ਹਾਂ ਫੜਾਈ ਆ। ਟੇਢੀ ਪਾ ਦੀ ਇਹਨੂੰ।
ਖੜ ਜਾ, ਖੜ ਜਾ, ਖੜ ਜਾ ਇੱਕ ਮਿੰਟ।
ਓਏ ਭਾਂਡੇ ਸਾਰੇ ਕੰਚ ਦੇ ਗੌਰ ਰੱਖਿਓ।
ਤੋਤੇ ਤਾਂ ਪਹਿਲਾਂ ਕਿਤੇ ਚਿਣੇ ਨੇ ਇਹ ਭਾਂਡੇ, ਸਮਾਰ ਕੇ ਚਿਣ ਕੇ ਪਾਈ।
ਚੀਨੀ ਦੇ ਜਾਣਾ ਯਾਰ, ਹੋ ਉਥਾਂ ਹਟਦਾ ਯਾਰ।
ਹਾਂ,
ਆ ਦੇ ਆ ਲਾ ਕਾਲੇ ਉੱਥੇ ਛੋਟੇ,
ਓਏ ਸਾਰੇ ਵੀ ਪਾਉ ਦੀ ਜ਼ਰੂਰਤ ਹੈ, ਦੂਜੇ ਚ ਪਾ ਲਾਂਗੇ ਦਾਖਲੇ ਚ।
ਬਸ ਆਹੀ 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 ਪਾ ਲਓ ਚ।
ਉਹ ਬਾਹਲੇ ਟਾਈਟ ਨਾ ਕਰਿਓ ਵਿੱਚ ਭਾਂਡੇ।
ਫਿਰ ਆ ਵੱਡੇ ਉਹ ਦੂਜੇ ਚ ਪਾ ਦਿਓ।
ਨਹੀਂ, ਇਹਦਾ ਉੱਪਰ ਰੱਖਾਂਗੇ ਉਹ।
ਨਾ ਅੱਪਾ
ਉਹ ਨਹੀਂ, ਦੂਜੇ ਬੈੱਡ 'ਚ ਪਾ ਦਾਂਗੇ।
ਆਹ ਛੋਟੇ ਛੋਟੇ ਪਾ ਲਓ।
ਆ ਪਰਾਤ ਥੱਲੇ ਪਾਉਣੀ ਸੀ ਪਹਿਲਾਂ ਤੁਸੀਂ, ਪਰਾਤ ਦੇ ਵਿੱਚੋਂ ਭਾਂਡੇ ਤਾਂ
ਪਰਾਤ ਨੂੰ ਥਾਂ ਵਾਧੂ ਪਿਆ ਯਾਰ, ਡੱਬੇ ਦਾ ਪਹਿਲੀ ਲੈ ਲਿਆ ਤੇਰੀ ਨੇ ਜੰਤਰਾਂ ਨੇ।
ਦੂਜੇ ਪਾ ਦਿਆਂਗੇ। ਓਏ
ਸਮਾਨ ਤਾਂ ਬਥੇਰਾ ਪਿਆ ਤੁਹਾਡਾ ਜੀ।
ਕੀ ਹੋ ਗਿਆ?
ਰੋਸ਼ਨ ਮੰਗੋਏ ਚੰਨਾ ਲੱਗ ਗਿਆ।
ਉਹ ਗੁਰਜੀਤ ਨੂੰ ਪਤਾ ਸਾਰਾ ਚਿਣਨ ਦਾ।
ਇੱਥੇ ਧਰ ਇੱਥੇ ਨਹੀਂ ਹਾਂ ਤਾਂ ਰਾਤ ਮੈਂ ਗ੍ਰਿਡ ਚਲਾ
ਇਹਦੇ ਖੜ ਜਾ, ਆ ਲਾ ਦੇ ਕਾਲੇ, ਆ ਛੋਟੇ ਲਾ ਦੇ।
ਓਏ
ਪਰਾਤ ਉਹ ਚ ਪਾ ਦਾਂਗੇ।
ਹਲਕੇ ਨਹੀਂ ਹੈਗੇ, ਮੈਂ ਤਾਂ ਐਂ ਲੱਗਦਾ ਬੱਗੇ ਘੂਮ ਦੇ ਕੰਮ ਕਰਿਆ ਕੋਈ ਖੰਭਾ ਖੰਭਾ
ਆ ਲੱਗ ਜੂ।
ਕਿਵੇਂ ਲੱਗ ਜੂ ਲੱਗ ਜੂ ਲੱਗ ਜੂ ਹੈ ਜੇ ਨੇ ਪਰਾਤ ਉਹ ਚ ਨਾ ਪਾ ਦਈਏ।
ਭੂੰਗ ਲੱਗਿਆ, ਉਦੋਂ ਬਾਅਦ ਹੀ ਲਾਈਟ ਗਈ ਹੈ।
ਉਹ ਚ ਪਾ ਦਾ, ਕੋਈ ਗੱਲ ਨਹੀਂ। ਇਹਨੂੰ ਸਾਈਡ ਤੇ ਧਰ ਲੈ ਇੱਧਰ।
ਆ ਪਊ ਸਾਰਾ ਓਏ।
ਉਹ ਗੁਰਜੀਤ ਘਰੇ ਗਿਣਦੀ ਰਿਹਾ।
ਓਏ, ਇਹਨੂੰ ਉੱਪਰ ਹੀ ਧਰ ਲਾਂਗੇ ਦੂਜੇ ਚ।
ਕੱਲ ਪਾ ਕੇ ਦੇਖ ਇਹਨੂੰ, ਸਹੀ ਆਉਂਦਾ।
ਪਹਿਲਾਂ ਚੱਕ ਯਾਰ ਇਹਨੂੰ।
ਗੁਰਜੀਤ ਇਹ ਨਹੀਂ ਪੈਣਾ।
ਪੈ ਜੂਗਾ।
ਪਊਗਾ
ਨਹੀਂ ਪੈਂਦਾ, ਪੈਂਦਾ ਨਹੀਂ।
ਪੈਂਦਾ ਨਹੀਂ ਓਏ।
ਉਹ ਪਲੇਟਾਂ ਖੁੱਲ ਜਾਣ।
ਦੂਜੇ ਧਰ ਦੂਜੀ ਤੇ।
ਸਿੱਧਾ ਵੀ ਨੀ ਲੋਟ ਆਉਂਦਾ ਇਹ, ਸਿੱਧਾ ਉੱਚਾ ਹੋ ਗਿਆ ਯਾਰ।
ਨਾ ਫੜਾ ਉਰਾਂ ਕੱਢ ਦੇ ਬਾਹਰ।
ਪਰਾਤ ਦੇਖੀ ਨਰਕੇ ਚ ਉਰੇ।
ਬੈੱਡ ਲਿਓ ਦੂਜਾ।
ਆ ਬਾਲਟੀ ਤੇਰੇ ਮਗਰ ਪਿਆ ਕਾਲੇ ਓਏ।
ਕੁੱਕਰ ਖੜੇ ਕਰ, ਕੁੱਕਰ ਕੱਢ ਲਈ।
ਓਏ, ਦੂਜੇ ਚ ਪਾ ਦਾਂਗੇ।
ਲੈ ਬਾ ਆਲੂ ਚਲੇ ਚ।
ਆ ਨਹੀਂ ਪੈਂਦਾ ਬਾਈ ਇੱਥੇ।
ਦੂਜਾ ਚ ਦੂਜਾ ਖਾਲੀ ਪਿਆ ਸੀ, ਉਹ ਚ ਧਰਾਂਗੇ। ਪਊਗਾ ਤਾਂ ਹੈਗਾ ਇਹ।
ਪੈਂਦਾ ਨਹੀਂ, ਆੜਦਾ ਨਹੀਂ ਫਿਰ।
ਕੀ ਹੋ ਗਿਆ? ਆ ਅੜਦਾ ਨਹੀਂ ਬੈੱਡ ਚ ਨਹੀਂ ਅੜਦਾ ਬਈ ਇਹ ਬੋਲਦਾ।
ਤੇਰਾ ਬਾਲਟੀ ਦਾ ਸਮਾਨ ਦੂਜੇ ਚ ਪਾ ਦਾਂਗੇ।
ਧਰਿਆ ਜਾਊ ਤਾਂ।
ਆਪਣੀ
ਆ ਕੁੱਕਰ ਚੱਕ ਪਹਿਲਾਂ, ਕੁੱਕਰ ਉਹ ਇੱਧਰ ਦੇ ਦਾ ਕੁੱਕਰ ਚੱਕ ਪਹਿਲਾਂ। ਆ ਚੱਕ ਸਾਂ ਇੱਧਰ ਕਰ।
ਇਹਦੀ ਸਾਈਡ ਲਾਵਾਂਗੇ ਆਪਾਂ, ਆਹੀ ਜਾਊ ਨਾ।
ਉਹ ਬਾਲਟੀ ਚਿੱਬੀ ਹੋਈ ਯਾਰ, ਬਾਲਟੀ ਕੱਢੋ ਬਾਹਰ।
ਬਾਲਟੀ ਕਿੱਡੀ, ਬਾਲਟੀ ਕਿਹੜਾ ਭਾਰ ਹੁੰਦਾ ਹੈ?
ਚੱਕ ਓਏ ਪਰਾਂ।
ਆ ਤਾਂ ਗਈ ਸਹੀ।
ਬਾਲਟੀ ਚ ਵੀ ਕਹਿੰਦਾ ਹੋ ਜੂ।
ਉਹ ਚੱਕੀ ਦੇ ਡੱਬਾ ਆ ਪਰਾਂ।
ਚੱਲ ਆ ਦੂਜਾ ਬੈੱਡ ਧਰੋ। ਉਹ ਪਲਾਈ ਵਾਲਾ ਪਾਸੇ ਦੂਜੇ ਪਾਸੇ ਕਰੋ। ਹਾਂ ਠੀਕ ਆ, ਬਾ ਠੀਕ
ਲਾਈ ਬਾਹਰ
ਆਈ ਆਊ ਪਲਾਈ, ਹੁਣ ਇੱਧਰ ਹੀ ਆਊ ਪਲਾਈ, ਇੱਧਰ ਥੋੜੀ ਆਊ।
ਆ।
ਉਹ ਤੇ ਗੱਡੀ ਉਹ ਤਾਂ ਗੱਡੀ 'ਚ ਲੈ ਜਾਓ।
ਅੱਡੇ ਨੇ ਆ ਚੱਕ ਲੈ ਬਾਈ, ਟੁੱਟ ਜਾਵੇ।
ਗੱਡੀ ਉਹ ਫੜ ਕੇ ਬਹਿ ਜਾਣਗੇ ਬਈ ਬੰਦੇ ਸੋਫੇ ਇੱਧਰ।
ਛੱਡ ਕੇ ਕਰ ਦੋ ਕਾਲੇ ਸਣੇ ਮੇਰੇ ਬੰਦੇ ਨੂੰ। ਲਾਡੀਆਂ ਤੂੰ ਵੀ ਪਾ ਦੇਗਾ, ਮੈਂ ਸਲੋਂ ਸਮਾਨ ਫੜਾਉਣਾ।
ਹਾਂ ਬਾਈ, ਵਗ ਜਾ ਵਗ ਜਾ ਵਗ ਜਾ। ਕਿੰਨੇ ਦੀ ਹੈਗਾ ਗਿੰਦਾ ਹੁਣ।
ਲਾਡੀ ਬਾਅਦ ਚ ਤਹਾਂ ਕਰ ਕਰ ਪਾਈ,
ਹਾਂ ਹਾਂ, ਪਹਿਲਾਂ ਸਾਫ਼ ਕਰ ਲੈ।
ਸਾਫ਼ ਕਰਦੇ। ਹਾਂ ਸਮਾਰ ਕੇ।
ਨਹੀਂ ਕਸਤਾ ਸੀਗਾ ਐਨੀ ਕੇ ਬਾਅਦ ਲਿਆ ਚੱਕ ਕੇ।
ਉਹ ਬਾਈ ਬੈਡਾਂ 'ਚ ਪਾਉਣ ਵਾਲਾ ਹੋਰ ਸਮਾਨ ਲਿਆ ਹੁਣ ਤਾਂ ਖੋਲ ਲਏ ਹੁਣ ਤਾਂ ਇਹ।
ਅੱਜ ਕੱਢਣੀ ਨਾਮ ਹੈ ਓਏ, ਮਸ਼ੀਨ ਕੱਢਣੀ ਅੱਜ ਉਹਨੇ।
ਹੈਂ ਹਾਂ ਅੱਜ ਟੋਕਾ ਮਸ਼ੀਨ
ਕਿਹਨੂੰ ਕਿਹਨੂੰ ਕੱਢੂਗਾ?
ਕਿਹੜੇ ਨੇ ਓਏ?
ਕਰਮੂ ਨੇ
ਕੋਈ ਮਰਜ਼ੀ, ਕਿਸੇ ਮਰਜ਼ੀ।
ਜਿਹਨੂੰ ਆ ਗਈ ਆ ਗਈ।
ਕੀ ਪਾਉਣਾ ਪੂਛ, ਕੀ ਪਾਉਣਾ ਤੂੰ?
ਸਾਡੇ ਜਿਹੜੇ ਕੋੜ ਨੇ ਡੈਰੀ ਦੇ।
ਤਿਆਰ ਕਰੋ ਕਿਹੜਾ ਚਾਲੀ ਬੰਦੇ ਆਉਂਦੇ ਨੇ।
ਆ ਜਾਈ ਹੋ
ਇੱਧਰ ਆਈ ਪਾ ਦੀਆਂ ਨਾ।
ਹਾਂ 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 ਇਹ ਪਾ ਦੇ।
ਪ੍ਰਦੀਪ, ਉਹ ਫੜਾ ਦੇ ਜਾਈ ਕਾਕਾ, ਗੱਲਾਂ ਮਾਰਨਾ ਮਾਰ ਲਿਓ।
ਸਾਰੀ ਚੱਲਾਂਗੇ, ਕੱਲ ਚਾਲੀ ਜਣੇ ਆਉਂਦੇ ਨੇ।
ਪਹਿਲਾਂ ਅੱਗੇ ਬਿਸਤਰੇ ਪਾਣਾ ਫੇਰ ਪਾ ਲਈ ਇਹ। ਪਹਿਲਾਂ ਬਿਸਤਰੇ ਪਾ ਦਿੰਦੇ।
ਬਸ ਬਿਸਤਰੇ ਲਿਆ ਬਾਈ।
ਹੋ ਤਾਂ ਹੀਗਾ।
ਕਾਲੇ ਕੱਲੀ ਕੱਲੀ ਫੜਾ ਨਾ।
ਕੱਲੀ ਕੱਲੀ ਫੜਾਉ।
ਇਹ ਮੁੰਡੇ ਆਪਣੇ ਜਿਹੜੇ ਭਾਈ ਪਿੰਡ ਦੇ ਨੇ, ਇਹ ਸਾਰੇ ਕਿਤੇ ਇਹੀ ਸਮਾਨ ਛੱਡ ਕੇ ਆਉਂਦੇ ਨੇ ਬਿਸਤਰੇ ਬੁਸਤਰੇ ਪਾ ਕੇ। ਸਾਡੇ ਪਿੰਡ ਬੁੜੀ, ਹਾਂ ਇਹ ਸਾਡੇ ਪਿੰਡ ਬੁੜੀਆਂ ਨਹੀਂ ਪਾਉਂਦੀਆਂ ਬਿਸਤਰੇ, ਇਹੀ ਪਾਉਂਦੇ ਨੇ,
ਇਹ ਹਿਸਾਬ ਆ ਇਹਨਾਂ ਨੂੰ, ਇਹਨਾਂ ਨੂੰ ਹਿਸਾਬ ਆ।
ਠੇਕਾ ਕਰਦੇ ਨੇ
ਠੇਕਾ ਕਰਦੇ ਨੇ ਇਹ। ਇਹ ਮੁੰਡਾ ਆ ਜਿਹੜਾ ਆਹ ਮੁੰਡਾ ਪਾਈ ਜਾਂਦਾ ਬਿਸਤਰੇ, ਇਹ ਸਾਰੇ ਪਿੰਡ ਦੇ ਇਹੀ ਬਿਸਤਰੇ ਬੁਸਤਰੇ ਪਾ ਕੇ ਛੱਡ ਕੇ ਆਉਂਦਾ।
ਇਹ ਲਾ ਇਹੀ ਭਰ ਦਰਜਾ ਜੀ।
ਇਹੀ ਇਹੀ ਭਰਦਾ ਬੈੱਡ ਬੁੱਡ ਸਾਰੇ।
ਆ ਸ਼ਾਮ ਤੋਂ ਦਸ ਲੱਖ ਲਈ ਇਹ ਲੈਂਦਾ।
ਸਾਡਾ ਲੱਖ ਲਈ ਇਹੀ ਲੈਂਦਾ।
ਨਾ ਉਹ ਕਾਲਾ।
ਉਹ ਕਾਲਾ ਫੇਰ ਠੀਕ
ਹਾਂ ਕੀ ਆ ਹੁਣ?
ਰੱਖ ਦੇ ਥੱਲੇ ਆਈ ਇੱਕ ਸਾਈਡ ਲਾਉਣੀ, ਇੱਕ ਸਾਈਡ ਲਾ ਇਹਨੂੰ।
ਦੋ ਮਿੰਟ ਲੈ।
ਗਾਹਾਂ ਤੱਕ ਦੇ ਆਹ।
ਕੀ ਹੈ ਇਹ?
ਹਵਾ ਜੀ ਭਰੀ।
ਪਤਾ ਲੱਗਦਾ ਉਹਦਾ।
ਅੱਛਾ, ਦੂਰੀ ਪਾ ਦੇ, ਦੂਰੀ ਪਾ ਦੇ।
ਬਾਲਟੀ ਵਾੜ ਆ ਯਾਰ ਹਨਾ।
ਹਾਂ ਹਾਂ, ਇੱਥੇ
ਉਹਦਾ ਆ ਜਾਣੀ ਚਾਦਰਾਂ ਨਹੀਂ ਮੈਂ ਕੱਢ ਲਿਆ ਉੱਥੇ
ਉਹਦਾ ਮੁੜੇ ਆਉਣਗੇ ਉੱਤੇ ਪਾ ਕੇ ਹੋਰ।
ਔਰ ਹੁਣ ਚਾਦਰਾਂ ਉੱਤੇ ਪਾ ਕੇ ਬੰਨ ਕੇ ਸਮਾਰ ਕੇ ਫੇਰ ਜਾਵਾਂਗੇ। ਉਹਨਾਂ ਚਿਰ ਨਹੀਂ ਜਾਂਦੇ ਸੀ ਡਰੋਂ।
ਮੈਂ ਤਾਂ ਜਾਨਾ।
ਆਹ ਕਰ ਦਈਏ।
ਬਾਗ ਜੀ।
ਕਰੇ ਕੋਈ ਵੀ ਚੀਜ਼ ਕਰਮ ਵਾਲੀਆਂ ਹੁੰਦੀਆਂ ਨੇ ਉਹ ਕੁੜੀਆਂ।
ਜਮਾ ਮੱਥੇ ਵੱਟ ਨਹੀਂ ਪਾਇਆ ਅਗਲੇ ਵਿਚਾਰੇ ਵਿਚਾਰੀ ਨੇ।
ਹੁਣ ਤਾਂ ਆ ਜਾਓਗੇ? ਉਹ ਤਾਂ ਪੋਚਾ ਲਾਉਂਦੇ ਸੀ, ਰੌਲਾ ਪਾਤਾ, ਕਹਿੰਦੀ ਹਾਏ ਮੈਨੂੰ ਵਿੱਚ ਨਾ ਲਿਓ, ਵਿੱਚ ਨਾ ਲਿਓ।
ਉਹ ਫਿਰ ਪੋਚਾ ਲਾਉਣੀ ਸੀ ਵਿਚਾਰੀ।
ਇੱਧਰ ਰੱਖਿਆ ਹੋਇਆ ਸੀ ਸਮਾਨ ਸਾਰਾ, ਇੱਧਰਲੇ ਗੇਟ ਹੀ ਕੱਢ ਲਿਆ ਫਿਰ।
ਹਾਂਜੀ ਹਾਂ। ਹਾਂਜੀ, ਇੱਧਰ ਇੱਧਰ ਕੱਢ ਲਿਆ, ਇੱਧਰ ਉੱਧਰ ਕੱਢ ਲਿਆ, ਪਰ ਮੂਹਰੇ ਵੀ ਪਿਆ ਸੀਗਾ ਜੀ ਉੱਧਰ ਗੇਟ ਕੰਨੀ।
ਹਾਂ, ਹੁਣ ਤਾਂ ਕਰਮ ਵਾਲੀਆਂ ਕੁੜੀਆਂ ਦਾ ਸਮਾਨ ਜਾਂਦਾਗਾ, ਨਹੀਂ ਅੱਜ ਕੱਲ ਤਾਂ ਸਮਾਨ ਹੀ ਨਹੀਂ ਕਿਸੇ ਦਾ ਜਾਂਦਾ,
ਸੱਚੀ ਗੱਲ।
ਹਾਂਜੀ, ਬੰਦ ਹੀ ਕਰ ਦਿੱਤੇ।
ਬੰਦ ਹੀ ਕਰਤਾ ਸਾਰਾ ਕੁਝ।
ਸਾਰਾ ਕੁਛ ਬੰਦ ਹੀ ਕਰਤਾ। ਸਹੀ ਤਾਂ ਗੱਲ ਹੈਗੀ, ਕਰਮ
ਹਾਂ,
ਆਹ ਐਲਈਡੀ ਉਹਦੇ ਪਿੱਛੇ ਟਿਕ ਜੂਗੀ।
ਵਾਲੀ ਕੁੜੀਆਂ ਨੂੰ ਜਾਂਦਾ ਸਮਾਨ।
ਹੈ ਟੋਕਰੀ ਦੀ ਵੀਡੀਓ ਬਣਾ ਲੈਂਦੇ ਹੋ।
ਕਿਹਦੀ
ਆ ਲੈ ਐਲਈਡੀ।
ਕਾਹਦੀ?
ਅੰਦਰ ਪਈ ਆ ਗਈ ਆਪਣੇ।
ਲਾਈਟ ਵੀ ਆ ਗਈ ਸਾਡੀ।
ਲਾਈਟ ਆ ਗਈ।
ਹਾਂ, ਆ ਗਈ, ਆ ਦੇਖੋ।
ਲਾ ਦੋ ਫਿਰ ਉਹ ਲਾਈਟਾਂ,
ਓਏ ਆ ਦੇਖੋ, ਹੁਣ ਆਈ ਹੈਗੀ।
ਆਈ ਨਹੀਂ ਜੀ, ਇਹ ਤਾਂ ਇਨਵਰਟਰ।
ਲਾਈਟਾਂ ਲਾ ਦੋ।
ਇਨਵਰਟਰ
ਆਪਣੀ ਕੱਟੀ ਹੋਈ ਸੀਗੀ ਪਹਿਲਾਂ, ਉਧਰੋਂ ਸਾਰੇ ਹੈਗੀ ਸੀਗੀ।
ਦੂਜੀ ਲਾਈਟ ਨਹੀਂ ਆਈ ਜੀ, ਤੇ ਗਗਨ ਨੇ ਇਨਵਰਟਰ ਦੀ ਤਾਂ ਉਹ ਲਾਈ ਆ ਸੁੱਚ ਜੀ।
ਹਾਂ,
ਉਹ ਟੋਕਰੀ ਫੜਾ ਜਾਂਦੀ ਤੇ ਪਰ ਰਾਤ ਨਹੀਂ ਗਈ ਆ, ਸਾਢੇ ਪੰਜ ਪੌਣੇ ਸੱਤ ਵਜੇ ਗਈ ਸੀ ਰਾਤ, ਪੌਣੇ ਨੌ ਵਜੇ ਆਈ ਆ।
ਠੀਕ ਹੈ। ਲਓ ਜੀ, ਸਮਾਨ ਲੱਦ ਲਿਆ ਸਾਰਾ ਆਪਣੇ ਆਉਣ ਤੋਂ ਪਹਿਲਾਂ ਹੀ। ਤੇ ਸਾਨੂੰ ਟਾਈਮ ਦਿੱਤਾ ਹੋਇਆ ਸੀ ਗਿਆਰਾਂ ਦਾ, ਫਿਰ ਉਹਨਾਂ ਨੇ ਦਸ ਕੁ ਵਜੇ ਬੁਲਾ ਲਿਆ ਨਾ ਆਪਾਂ ਨੂੰ, ਦਸ ਕੁ ਵਜੇ ਆਉਣਾ ਪਿਆ। ਸੁੱਖ ਨਾਲ ਦੋ ਟਰਾਲੀਆਂ ਦੇ ਵਿੱਚ ਪਾ ਲਿਆ। ਤੇ ਕੁਛ ਇੱਧਰ ਹੈਗਾ, ਇਹਦੇ ਵਿੱਚ ਕੀ ਕੀ ਹੈਗਾ?
ਇਹਦੇ ਵਿੱਚ
ਇਹਦੇ ਵਿੱਚ ਡਾਈਨਿੰਗ ਟੇਬਲ ਹੈ, ਆਹ ਅਲਮਾਰੀ
ਹਾਂ,
ਹਾਂ
ਤਾਂ ਨਹੀਂ ਦਿਖਦੀ।
ਅਲਮਾਰੀ ਮੈਨੂੰ ਇੱਧਰ ਲੱਗਦੀ ਹੈ ਨਾ, ਉਹ ਨਹੀਂ ਖੜੀ।
ਉਹ ਬੈੱਡ ਨੇਗੇ ਸ਼ਾਇਦ, ਬੈੱਡ, ਸੋਫੇ।
ਅੱਛਾ,
ਆਹ ਸੋਫੇ ਵੀ ਇੱਧਰ ਹੀ ਆ ਗਏ।
ਹਾਂ,
ਹਾਂ
ਇਧਰ ਫਰਿੱਜ ਹੈ, ਏਸੀ ਹੈ ਤੇ ਹੋਰ
ਇਹਦੇ ਵਿੱਚ ਹੈ ਫਰਿੱਜ ਏਸੀ ਹੈ ਨਾ।
ਬਾਕੀ ਸਾਰੇ ਜਿੰਨਾ ਮਟੀਰੀਅਲ
ਹਾਂ, ਇੱਧਰ ਸਮਾਨ
ਹਾਂ,
ਹੁੰਦਾ ਇਹਦਾ।
ਵੀ ਸਮਾਨ ਤਾਂ ਬਹੁਤ ਦਿੱਤਾ ਹੈਗਾ ਹਨਾ, ਵਧੀਆ ਭਾਈ ਹਨਾ, ਸਾਰੀ ਚੀਜ਼ ਦਿੱਤੀ ਹੈ।
ਸੈੱਟ ਵਗੈਰਾ ਨਾ। ਹਾਂ, ਚਲੋ ਪਰਮਾਤਮਾ ਭਾਈ ਉਹਨੂੰ ਭਾਗ ਲਾਵੇ ਨਾ।
ਹਾਂ, ਇਹ ਤਾਂ ਗੱਲ ਹੈਗੀ ਹੈ, ਧੀਆਂ ਨੂੰ ਤਾਂ ਪੂਰਾ ਪਰਮਾਤਮਾ ਸੱਚੇ ਪਾਤਸ਼ਾਹ ਇੰਨੇ ਜੋਗੀ ਹੁੰਦਾ ਹੈ, ਕਾਸੇ ਦੀ ਉਹ ਨਹੀਂ ਰੱਖਦਾ, ਕਿਸਮਤ ਹੁੰਦੀ ਹੈ, ਤਾਂ ਗੱਲ ਹੈ।
ਹਾਂ, ਬਸ ਮਾਂ ਪਿਓ ਤਾਂ ਇੰਨੇ ਜੋਗੇ ਹੀ ਹੁੰਦਾ ਹੈ ਨਾ। ਹਾਂ, ਅੱਗੇ ਕਿਸਮਤ ਹੁੰਦੀ ਹੈ ਧੀ ਪੁੱਤ ਦੀ। ਹੂੰ, ਬਹੁਤ ਵਧੀਆ ਹੋ ਗਿਆ। ਚਲੋ ਵੈਸੇ ਗੈਰੀ ਦੀ ਕਿਸਮਤ ਤੇਜ਼ ਹੀ ਹੈ।
ਤੇਜ਼ ਉਹ ਵੀ ਲਕੋ ਕੇ ਲੁਕੀ ਰੱਖਿਆ ਦੇਗਾ ਕੁੜੀਆਂ, ਉਹੀ ਗੱਲ ਮਾਂ ਪਿਓ ਰੱਖਦਾ ਤਾਂ ਕੋਈ ਵੀ ਨਹੀਂ।
ਹਾਂ ਹਾਂ, ਬਾਕੀ ਦਿਲ ਦੀ ਗੈਰੀ ਵੀ ਸਾਫ਼ ਹੈਗੀ, ਬਹੁਤ ਵਧੀਆ ਕੁੜੀ ਆ, ਕੁੜੀਆਂ ਵਰਗੀ ਕੁੜੀ ਨਹੀਂ ਹੈਗੀ।
ਸਾਫ਼ ਹੈ, ਮਨ ਚ ਨਹੀਂ, ਨਾ ਨਾ ਨਾ, ਮਨ ਚ ਨਹੀਂ ਹੈਗਾ ਇਹਦੇ ਜਮਾ ਵੀ।
ਬਹੁਤ, ਹਾਂ, ਬਹੁਤ ਵਧੀਆ।
ਆਹ ਦੇਖ ਲਓ ਇੱਧਰ, ਇੰਨਾ ਵਧੀਆ ਤਿਆਰ ਕੀਤਾ ਹੋਇਆ ਆਹ
ਹਾਂ, ਉਹ ਪਾਇਆ ਹੋਇਆ ਹੈ।
ਇਹਨਾਂ ਨੇ ਆਹ ਪਾਇਆ ਹੈਗਾ, ਕਿੰਨਾ ਸੋਹਣਾ ਲੱਗਦਾ ਹੈ।
ਹਾਂ, ਵਧੀਆ ਲੱਗਦਾ ਹੈਗਾ। ਅੱਜ ਨਾ ਮੈਨੂੰ ਕਹਿੰਦੇ ਸਾਡੇ ਚਾਚਾ ਜੀ ਇਹਦੇ ਹਾਰ ਆਹ ਟਰੈਕਟਰ ਦੇ ਕਹਿੰਦੇ ਹੈਗਾ।
ਚਲੋ ਬਈ, ਇਹਦੇ ਹਾਰ ਪਾਏ, ਉਹਦੇ ਵੀ ਪਾਏ ਹਾਰ ਤਾਂ।
ਹਾਂ ਸੀ, ਮੈਨੂੰ ਕਹਿੰਦੇ ਭਾਈ ਤੁਹਾਡੇ ਬਾਹਰ ਚ ਕਹਿੰਦੇ ਹਾਰ ਪਾਇਆ ਟਰੈਕਟਰ ਦੇ, ਕਹਿੰਦਾ ਕੀ ਕਿਹਦਾ ਟਰੈਕਟਰ ਆ, ਕਿੱਥੇ ਜਾਂਦਾ ਕੁਛ।
ਹਾਂ
ਮੈਂ ਤਾਂ ਸਮਝ ਗਈ, ਮਾਲ ਉਹਨਾਂ ਦੇ ਜਾਂਦਾ ਹੈਗਾ, ਹਾਰ ਪਾਇਆ ਹੋਇਆ।
ਹਾਂ, ਸਹੀ ਗੱਲ, ਵਿੱਚ ਤਾਂ ਨਾ ਬੁਲਬੁਲੇ ਵੀ ਲਾ ਲੈਂਦੇ ਨੇਗੇ, ਵਧੀਆ ਤਿਆਰ ਕਰਦੇ ਨੇਗੇ।
ਹਾਂ ਹਾਂ, ਬਹੁਤ ਸ਼ਿੰਗਾਰ ਕੇ ਲੈ ਕੇ ਜਾਂਦੇ ਨੇਗੇ।
ਚਲੋ ਹਾਂ ਵੀ ਉਹ ਵਧੀਆ, ਚਲੋ ਇਹਨਾਂ ਨੇ ਵੀ ਵਧੀਆ ਹੋ ਗਿਆ।
ਹਾਂ, ਚਲੋ ਬਹੁਤ ਵਧੀਆ ਹੋ ਗਿਆ।
ਲਓ ਜੀ, ਆਪਾਂ ਸਮਾਨ ਦਿਖਾਤਾ ਤੁਹਾਨੂੰ, ਕਿਉਂਕਿ ਇੰਨਾ ਜਲਦੀ ਨਹੀਂ ਆ ਜਾਂਦਾ, ਕਿਉਂਕਿ ਕਾਹਲ ਸੀਗੀ ਹੈ ਨਾ, ਉਧਰੋਂ ਵੀ ਫੋਨ ਆਈ ਜਾਂਦੇ ਨੇ, ਲਾਈਟ ਕਰਕੇ ਥੋੜਾ ਜਿਹਾ ਲੇਟ ਹੋ ਗਏ ਵਿਚਾਰੇ, ਨਹੀਂ ਤਾਂ ਹੁਣ ਨੂੰ ਚਲੇ ਜਾਣਾ ਸੀਗਾ ਨਾ।
ਨਹੀਂ, ਹੁਣ ਤਾਂ ਜਾਣਾ ਸੀ, ਨੌ ਦਾ ਟਾਈਮ ਦਿੱਤਾ ਸੀ ਪਹਿਲਾਂ ਉਹਨਾਂ ਨੇ ਵੀ ਨੌ ਵਜੇ ਜਾਵਾਂਗੇ।
ਹਾਂ ਹਾਂਜੀ, ਹੋਰ ਇੱਕ ਲਾਈਟ ਨਹੀਂ ਸੀ ਬਸ।
ਇਹ ਇੱਕ ਬਸ ਲਾਈਟ ਕਰਕੇ ਹੋ ਗਿਆ, ਸਾਰੀ ਕੰਮ ਖਰਾਬ ਹੋ ਗਿਆ ਲਾਈਟ ਨਾਲ।
ਹੋਰ ਹਾਂ, ਕਿਉਂਕਿ ਇਹ ਬੰਦਿਆਂ ਦਾ ਕੰਮ ਹੁੰਦਾਗਾ, ਸਵੇਰੇ ਸਵੇਰੇ ਪਹਿਲਾਂ ਵਿਚਾਰਿਆਂ ਨੇ ਸਾਰਾ ਲੱਦਿਆ ਨਾ, ਤਾਂ ਨਾ ਤਾਂ ਕੱਲ੍ਹ ਲੱਦ ਕੇ ਰੱਖ ਸਕਦੇ ਸੀ ਨਾ, ਤੇ ਵੀ ਮੌਸਮ ਦਾ ਨਹੀਂ ਪਤਾ ਹੁੰਦਾ, ਅੰਦਰ ਵੀ ਨਹੀਂ ਟਰਾਲੀਆਂ ਲੱਗਦੀਆਂ ਹੈਗੀਆਂ। ਤੇ ਹੁਣ ਤਿਆਰ ਕਰਕੇ ਖੜਾਤੀਆਂ, ਬਸ ਹੁਣ ਤਿਆਰ ਹੋਈ ਜਾਂਦੇ ਨੇਗੇ, ਚਲੇ ਜਾਣਗੇ। ਚਲੋ ਬਹੁਤ ਵਧੀਆ। ਇਹ ਗੁੜੀਆ ਤੁਹਾਡੀ ਹੈ?
ਹਾਂਜੀ, ਨਾ ਇਹ ਮੇਰੇ ਜੇਠ ਦੀ ਲਾ ਲਓ, ਗਵਾਂਢੀ ਗਵਾਂਢੀ ਹੈਗੀ।
ਅੱਛਾ ਅੱਛਾ, ਚਲੋ ਇਹ ਬੇਟਾ ਤੁਹਾਡਾ ਹੋ?
ਹਾਂਜੀ।
ਤੁਸੀਂ ਕਿਹੜੇ ਪਿੰਡ ਤੋਂ?
ਅਸੀਂ ਅਮਰਕੋਟ ਤੋਂ।
ਅੱਛਾ, ਅਮਰਕੋਟੜੇ ਮੇਰੇ ਚਾਚੇ ਦੀ ਕੁੜੀ ਹੈਗੀ।
ਹਾਂਜੀ ਹਾਂਜੀ। ਅੱਛਾ ਜੀ, ਕਿੰਨਾ ਕਰਨੀ?
ਉਹਨਾਂ ਦਾ ਨਾਂ ਤੇਜਾ, ਉਹਦੇ ਸਹੁਰੇ ਦਾ ਨਾਂ।
ਅੱਛਾ ਜੀ, ਤੇਜਾ।
ਹਾਂ, ਰਿੰਪੀ ਕਹਿ ਦਿੰਦੇ ਨੇਗੇ।
ਰਿੰਪੀ ਤੇਜਾ।
ਨਹੀਂ ਸੀ ਵੀ ਇਹ ਪੜਨ ਵਾਲੇ ਦਾ ਹੁੰਦਾ।
ਲਓ ਜੀ,
ਪੜਨ ਵਾਲੇ ਪੈਸੇ ਮੇਰਾ ਜਿਹੜਾ ਕੋਈ ਸਾਹਿਬ ਚਿੱਠੀ ਪੜਦਾ ਪੜੂਗਾ ਜੀ, ਵੀ ਉਹਦੇ ਪੈਸੇ ਹੁੰਦੇ ਨੇ।
ਇਹ ਫਲਾਂ ਦੀ ਟੋਕਰੀ। ਕਾਹੇ ਚਿੱਠੀ ਪੜਦਾ ਹੁੰਦਾ? ਆ ਤੇ ਆਇਆ ਸੀ, ਉਹਦੇ ਪੈਸੇ ਹੁੰਦੇ ਨੇਗੇ।
ਹਾਂਜੀ, ਪਤਾ ਹੀ ਨਹੀਂ ਸੀਗਾ।
ਅੱਛਾ, ਲਓ ਜੀ।
ਨਾ ਜਿਹੜਾ ਪੜੂ ਕੋਈ ਹੋਰ, ਫਿਰ ਆਪਾਂ ਦੋ ਸੌ ਰੁਪਇਆ ਪਾਉਂਦਾ ਚ।
ਅੱਛਾ,
ਮਾਮੇ ਦੀ ਕੁੜੀ ਪੜੂ।
ਹਾਂ, ਬਹੁਤ ਸੋਹਣੀ ਹੈ।
ਮੈਂ ਕਿਹਾ ਮੈਂ ਆਪਦੇ ਕੋਲੇ ਰੱਖ ਲੈਂਦੀ ਆ ਪੰਜ ਸੌ ਰੁਪਿਆ, ਪੜ੍ਹ ਕੇ ਹਟ ਗਈ ਤੇ ਉਹਦੀ ਉਹਨੂੰ ਦੇ ਮਾਮੇ ਦੀ ਕੁੜੀ ਪੜੀ, ਉਹ ਕਹਿੰਦੀ ਮੈਂ ਪੜ੍ਹੂੰਗੀ ਨਾ, ਵੀ ਨਾਲੇ ਮੰਗੀਰ ਖਾਣੀ ਲੱਗੂ ਅਗਲੇ ਨੂੰ, ਉਸ ਹਿਸਾਬ ਨਾਲ ਮੌਕੇ ਤੇ ਪੰਜ ਸੌ ਬਾਅਦ ਇੱਕ ਰੁਪਿਆ ਹੋਰ ਪਾਓ।
ਪਰਮਾਤਮਾ ਭਾਈ ਤੈਨੂੰ ਬਸ ਭਾਗ ਲਾਵੇ ਤੇਰੇ ਘਰ ਦੇ ਨਾ। ਉਹ ਟੋਕਰੀ ਹੋ ਗਈ। ਇੱਧਰ ਤਿਆਰ ਹੋ ਰਹੇ ਨੇਗੇ।
ਇੱਕ ਰੁਪਿਆ ਠੋਲੂ ਚ ਆ ਲਓ।
ਅੱਜ ਨਾਲੇ ਵਿਆਹ ਪਾਏ ਆਉਂਗੇ ਫਿਰ ਤਾਂ ਕਾਫੀ ਕਈ ਜਾਣੇ ਜਾਂਦੇ ਹੋਣਗੇ।
ਹਾਂਜੀ, ਘਰੇ। ਫਿਰ ਆ ਰਾਮਨ ਹੋ ਰਹੇ ਜੀ, ਇਹ ਨੇਗੇ, ਤੇ ਆ ਬਾਕੀ ਸਾਰੇ ਹੋਰ ਅੱਜ ਰਹਿ ਗਏ ਜੀ ਪੰਦਰਾਂ ਦਿਨ।
ਹਾਂ, ਕਿੰਨੇ ਦਿਨ ਰਹਿ ਗਏ ਅੱਜ? ਅੱਛਾ, ਹਾਂ, ਚਲੋ ਵਧੀਆ ਹੈਗਾ।
ਅੱਠ ਅੱਠ ਤਰੀਕ ਦੇ ਆ ਹਨਾ। ਹਾਂਜੀ।
ਇਹ ਕੀ ਚੀਜ਼ ਹੈ?
ਸਾਹਿਬ ਚਿੱਠੀ।
ਸਹਿ ਚਿੱਠੀ ਸੋਹਣੀ ਹੈ ਨਾ?
ਇਹ ਬਾਹਰਲਿਆਂ ਨੂੰ ਬਾਹਰਲਿਆਂ ਨੂੰ ਪਤਾ ਨਹੀਂ। ਲੋ ਪਹਿਲਾਂ ਤਾਂ ਕਦੇ ਵਿਆਹ ਦਾ ਪਤਾ ਵੀ ਨਹੀਂ ਸੀ ਲੱਗਦਾ ਅੱਜ ਕੱਲ੍ਹ।
ਸੋਹਣੀ ਹੈ ਨਾ? ਆ ਬਦਾਮਾਂ ਦੇ ਤੇ ਕਾਜੂਆਂ ਦੇ ਭਰਤੀਆਂ,
ਹਾਂ,
ਉਹ ਮਠਿਆਈ ਦਾ।
ਸੋਹਣੀ। ਪਰਮਾਤਮਾ ਲੰਬੀਆਂ ਉਮਰਾਂ ਲਾਵੇ ਇਹਨਾਂ ਨੂੰ।
ਲਓ, ਸਾਰੇ ਚੱਲੇ ਸਮਾਨ ਲੈ ਕੇ। ਮੈਂ ਤਾਂ ਤੇਰੇ
ਲਬੜੂ ਆ ਜਾ।
ਜੇ ਇੱਧਰ ਬੈਠਣ ਬੰਦੇ ਉੱਥੇ ਬਹਿ ਵਿੱਚ ਦੁੱਧ ਤੋਂ ਕਰ
ਨਾ, ਮੈਂ ਨਹੀਂ ਅੱਗੇ ਹੁੰਦੀ। ਤਿਆਰੀਆਂ ਕਰ ਲਈਆਂ ਸਾਰਿਆਂ ਨੇ, ਚਾਹ ਪਾਣੀ ਪੀ ਲਿਆ।
ਲਵ ਨੂੰ ਰੋਟੀ ਖਾਂਦਾ।
ਹਜੇ ਕਿਹੜਾ ਰੋਟੀ ਖਾਂਦਾ?
ਲਵ ਨੂੰ ਫਿਰ ਵੀ ਸਵੇਰੇ ਉੱਠਦੇ ਨੇ, ਭੁੱਖ ਤਾਂ ਲੱਗਦੀ।
ਅੱਛਾ, ਜਾਂਦਿਆਂ ਨੂੰ ਵੀ ਟਾਈਮ ਲੱਗ, ਹੌਲੀ ਹੌਲੀ ਜਾਣਗੇ ਟਰਾਲੀਆਂ 'ਚ ਤਾਂ ਨਾ, ਸਮਾਨ ਦਾ ਆਇਆ ਹੁੰਦਾ ਬੜਕੇ ਨਾ।
ਹਾਂ ਹਾਂ।
ਚੱਲ ਵਧੀਆ ਹੋ ਗਿਆ। ਸਾਰੇ ਕੋਈ ਪਿੱਛੇ ਬੈਠੂ, ਕੋਈ ਉੱਪਰ ਬੈਠੂ ਸਮਾਨ ਦੇ,
ਹਾਂ।
ਕੋਈ ਅੱਗੇ ਬੈਠੂ ਸੁੱਖ ਨਾਲ।
ਨਹੀਂ ਨਾ ਜਾਏਗੀ।
ਗੈਰੀ ਆ ਸੋਟੀ ਨਾਲ ਚੱਕ ਦੋ ਨਿੰਮ ਦਾ ਆਹ।
ਉਹ ਆਗ ਚ ਫਸੀ ਆ ਗੰਨੇ ਚ।
ਗੈਰੀ ਵੀਡੀਓ।
ਕੋਨੇ ਮੈਂ ਛੋਟੀ ਜੀ ਉਹ ਪਿਆ ਢੰਗਾ। ਸੋਟੀ ਨਾਲ ਤਾਂ ਚੱਕ ਦੋ ਡੰਡਾ।
ਜਾਂ ਗੰਨਾ ਥੋੜਾ ਜਿਹਾ ਡੇਢਾ ਕਰ ਦੋ ਵਿੱਚ ਵੜ ਕੇ।
ਲੈ ਉਹ ਆ ਗਏ ਉਹ ਚੱਲ ਪ੍ਰੀਤ ਆ ਚੱਕ ਆ ਚੱਕੀ। ਆਹ ਚੱਕ ਦੇ ਨਿੰਮ। ਘੋੜੀ ਲੈ ਲਓ ਪਹਿਲਾਂ, ਘੋੜੀ ਨਾਲ ਚੜ੍ਹਦੇ ਆ।
ਉਹ ਪਰਲੇ ਪਾਸੇ ਚੱਕਣਾ।
ਹਾਂ।
ਆ ਫੜ, ਦੱਬਣਾ ਨਹੀਂ ਕੁਛ, ਫੋਨ ਚੱਲੀ ਜਾਂਦਾ ਮੇਰਾ।
ਚੱਲ ਥੋੜਾ ਜਿਹਾ ਤੂੰ ਚੱਲ ਕਹਤਾ ਵਿਚਾਰੇ ਨੂੰ ਸੱਟ ਤਾਂ ਹੋ ਜਾਣੀ।
ਥੋੜਾ ਜਿਹਾ ਸੱਟਾ ਹੱਥ ਨੇ ਠੰਡ ਲੱਗੂ।
ਹੱਥ ਨੇ ਆਉਂਦੇ ਨੂੰ ਹਨੇਰਾ ਹੋ ਜੂਗਾ, ਟਰਾਲੀਆਂ ਤੇ ਹਵਾ ਲੱਗੂਗੀ। ਐ ਨਹੀਂ ਪਤਾ ਜਾਂਦਾ ਨੂੰ ਵੀ ਟਰਾਲੀ ਤੇ ਹਵਾ ਲੱਗੇ।
ਵਿੱਚ ਵੜ ਗਿਆ ਤਾਂ ਸਮਾਨ ਦੇ।
ਆਉਣ ਵਾਲੀ ਆ ਨਿੰਮ ਥੋੜੀ ਜ਼ਿਆਦਾ ਢਿੱਲੀ ਹੋ ਗਈ।
ਹਾਂ,
ਨਾਲੇ ਫਿਰ ਸਾਰੀ ਗੌਰ ਰਹਿ ਜਾਂਦੀ ਵਿੱਚ ਵੜ।
ਅੱਗੇ ਪਿੱਛੇ ਪਤਾ ਲੱਗਦਾ ਹੈ।
ਇਹ ਨਹੀਂ ਪੈਂਦੀ।
ਤੁਹਾਨੂੰ ਕੱਪੜਾ ਲੀੜਾ ਦਿਖਾਈਏ ਭਾਈ ਦੇ ਸਹੁਰਿਆਂ ਤੋਂ ਨਹੀਂ ਲੈ ਕੇ ਆਈਏਗੀ ਦੋਤੇ ਦੋਤੀਆਂ ਨੂੰ ਹਨਾ,
ਆ ਵੀ ਮੁੰਡੇ ਨੂੰ ਤੇਰੇ ਵਾਲੇ ਨੂੰ ਤੇਰੇ ਵਾਲੇ ਨੂੰ
ਹਾਂ।
ਦੋਤੇ ਨੂੰ ਦੋਤੀ ਨੂੰ।
ਕੋਟ ਪੈਂਟ ਉੱਥੇ ਵਗ ਗਿਆ ਤੇ ਆ ਪੋਸ਼ਾਕਾਂ।
ਕਿਹੜਾ ਤੇਰਾ ਪੁੱਤ ਮਾਨਤ? ਇਹ ਵਾਲਾ ਨਾ, ਦੂਸਰਾ ਦੂਸਰਾ ਵੀਰੇ ਦਾ ਨਾ, ਬਹੁਤ ਸੋਹਣਾ ਹੈਗਾ।
ਵੀਰੇ ਦਾ।
ਹਾਂਜੀ, ਦਲਪ੍ਰੀਤ ਦੇ।
ਤੇ
ਆਹ ਸੂਟ ਉਹਦੇ ਗੈਰੀ ਦੀ ਸੱਸ ਦਾ ਆ ਗਿਆ, ਗੈਰੀ ਦੇ ਆ ਗਏ।
ਆ ਵੀ ਗੈਰੀ ਦੇ ਘਰ ਵਾਲੇ ਸਾਡੇ ਨਾਲ ਦੀ ਪੋਸ਼ਾਕ।
ਅੱਛਾ
ਤੇ ਆਹ ਰਮਨ ਦਾ ਸੂਟ ਹੈਗਾ।
ਆ ਕਿਹਦੇ ਆ? ਇਹ ਵੀ ਨੰਦਾ ਦੀ ਸੀ
ਆ ਇਹਦੀ ਮੰਮੀ।
ਅੱਛਾ, ਬਹੁਤ ਸੋਹਣੇ ਨੇਗੇ,
ਤੇ ਇੱਕ ਆਹ ਇੱਕ ਕੋਟ ਪੈਂਟ ਪਹਿਲਾਂ
ਆ ਗੈਰੀ ਦਾ ਗਊ ਵਾਲਾ।
ਬਹੁਤ ਸੋਹਣੇ, ਬਹੁਤ ਸੋਹਣੇ।
ਤੇ ਕੋਟ ਪੈਂਟ ਪਹਿਲਾਂ ਉਹ ਸਮਿਆਉਣਾ ਦਿੱਤਾ ਹੋਇਆ ਜੀ ਫਿਰ ਉਹਨਾਂ ਦਾ ਸੋਹਣੇ ਨੇ ਭਾਈ ਹਨਾ।
ਇਹਨਾਂ ਨੇ ਪਹਿਲੀ ਲਿਆ, ਇਹ ਕਹਿੰਦੇ ਨਾਲ ਤਾਂ ਹੁਣ ਵੀ ਪੈ ਜਾਣਗੇ ਨਾ, ਮਗਰੋਂ ਦਿੱਤਿਆਂ ਦਾ ਕੋਈ ਫਾਇਦਾ ਨਹੀਂ।
ਹੋਰ ਨਹੀਂ ਹੁਣ ਅਗਲਾ ਪੈਸੇ ਲਾਉਂਦਾ ਫਿਰ ਹਨਾ, ਜਦੋਂ ਅਗਲਾ
ਇਹ ਸੂਟ ਕਿਵੇਂ ਨੇਗੇ?
ਇਹ ਜੀ ਦਿਲਪ੍ਰੀਤ ਦੇ ਨੇ।
ਪੈਸੇ ਪਾਉਣ ਵਾਲਿਆਂ ਦੀ ਲਾਉਂਦਾ ਹਨਾ।
ਅੱਛਾ, ਜਿਹੜੇ ਅੱਜ ਲੈ ਕੇ ਜਾਣੇ।
ਹਾਂ ਹਾਂਜੀ।
ਅਸੀਂ ਆ ਭੈਣ ਨੂੰ ਕਿਹਾ ਵੀ ਆਪਦੇ ਕੁੜਮਾਂ ਵਾਲੇ ਸਮਿਆ ਕੇ ਪਾਈ, ਸੋਹਣੇ ਨੇ ਸਾਰੇ।
ਵਧੀਆ, ਸਾਰੇ ਪੈ ਜਾਣਗੇ ਹੁਣ ਹਨਾ, ਨਾਲੇ ਤਾਂ ਇਹਨਾਂ ਦਾ ਪੈਸਾ ਲੱਗਿਆ ਰਾਸ ਆਇਆ, ਨਾਲੇ ਤੁਸੀਂ ਫਿਰ ਬਾਹਲੇ ਲਾ ਲਾ ਕੇ ਐਵੇਂ ਨਾ
ਹਾਂ।
ਇਹ ਤਾਂ ਹਾਂਜੀ ਬਸ।
ਬੇਰਵਾਦ ਹੋ ਜਾਂਦੇ ਨੇਗੇ।
ਐਕਸੀ ਸਾਰੇ ਸਮਾਉਣੇ ਆ, ਅੱਗੇ ਕੋਈ ਨਹੀਂ ਸਮਾਇਆ।
ਹਾਂ।
ਓਏ ਮਾਨ ਤੇ ਖੜਿਆਉਣੀ ਹੁੰਨੀ ਇਹਨੂੰ, ਵੀਰੇ ਨੂੰ ਖੜਿਆਉਣੀ ਹੈ, ਉਹ ਕੁੱਟਦੀ ਹੁੰਨੀ ਹੈ। ਲੋ ਜੀ, ਆਪਾਂ ਮਸ਼ੀਨ ਵੀ ਚਲਾਤੀ ਆ ਕੇ ਤੇ ਹੁਣ ਕੱਪੜੇ ਪਾਏ ਨੇ ਨਾ, ਕਿਉਂਕਿ ਲਾਈਟ ਗਈ ਹੋਈ ਸੀਗੀ, ਲਾਈਟ ਬਾਅਦ ਵਿੱਚ ਆਈ ਹੈਗੀ ਸਾਡੇ ਉਧਰ ਗਿਆ ਤੋਂ, ਤੇ ਉਹ ਵੀ ਵਿਚਾਰੇ ਮਸਾਂ ਨਹਾਤੇ ਨੂਤੇ ਨਾ, ਕਿਉਂਕਿ ਸਭ ਦੀਆਂ ਟੈਂਕੀਆਂ ਵੀ ਖਾਲੀ ਸੀਗੀਆਂ, ਆਪਾਂ ਨੂੰ ਇੰਨਾ ਪਤਾ ਨਹੀਂ ਹੁੰਦਾ ਹੈਗਾ, ਤੇ ਕੱਪੜੇ ਨਹੀਂ ਪ੍ਰੈਸ ਸੀ ਕਿਸੇ ਦੇ। ਆਪਾਂ ਨੂੰ ਐ ਹੁੰਦਾ ਕੋਈ ਗੱਲ ਨਹੀਂ, ਆਪਾਂ ਟਾਈਮ ਤੇ ਕਰ ਲਾਂਗੇ। ਕਈ ਇਹਨੂੰ ਆਦਤ ਹੁੰਦੀ ਹੈ, ਨਵੀਂ ਨਾ ਜਮਾ ਤੁਰਨ ਲੱਗੀ ਕਰੂਗੀ, ਉਹਨੂੰ ਇੰਨੀ ਪੁੱਠੀ ਆਦਤ। ਮੈਂ ਉਹਨੂੰ ਕਹਿੰਦੀ ਹੁੰਦੀ ਵੀ ਇੱਕ ਦਿਨ ਪਹਿਲਾਂ ਜਦੋਂ ਆਪਾਂ ਨੂੰ ਪਤਾ ਹੋਵੇ ਨਾ, ਇੱਕ ਦਿਨ ਪਹਿਲਾਂ ਆਪਾਂ ਕੱਪੜਾ ਲੀੜਾ ਪ੍ਰੈਸ ਕਰਕੇ ਰੱਖੋ ਵੀ ਆਪਾਂ ਜਲਦੀ ਤਿਆਰ ਹੋ ਕੇ ਵਗ ਜਾਈਏ ਨਾ, ਤੇ ਇਹ ਨਾ ਹੋਵੇ ਵੀ ਆਪਣੇ ਕੱਪੜੇ ਪ੍ਰੈਸ ਨਹੀਂ ਹੋਏ ਹੈਗੇ, ਆਪਾਂ ਜਾਣ ਤੋਂ ਖੜਿਆਂਗੇ। ਉਹ ਆਖੂਗੀ ਨਾ ਕੋਈ ਗੱਲ ਨਹੀਂ, ਮੈਂ ਜਮਾ ਟਾਈਮ ਤੇ ਕਰੂੰਗੀ। ਉਹ ਤਾਂ ਇੰਨਾ ਸ਼ੁਕਰ ਹਜੇ ਕਲਾਸ ਉਹਦੀ ਅੱਜ ਸੀਗੀ, ਕੱਲ੍ਹ ਵਗ ਗਈ, ਵਧੀਆ ਰਹੀ। ਜੇ ਅੱਜ ਜਾਣਾ ਹੁੰਦਾ ਅੱਜ ਉਹ ਜਾ ਨਹੀਂ ਸਕਦੀ ਸੀਗੀ, ਕਿਉਂਕਿ ਇੰਨਾ ਸੁਨੇਹਾ ਉੱਠ ਨਹੀਂ ਸਕਦੀ ਸੀਗੇ ਨਾ। ਤੇ ਚਾਰ ਵਜੇ ਉੱਠ ਕੇ, ਉਹੀ ਗੱਲ ਆ, ਮੈਂ ਚਾਰ ਵਜੇ ਦੀ ਉੱਠੀ ਉਦੋਂ ਦੀ ਘੱਟਾ ਢੋਂਦੀ ਤੁਰੀ ਫਿਰਦੀ ਆਂਗੀ। ਤੇ ਲਾਈਟ ਦੇ ਅੱਜ ਕੱਲ੍ਹ ਸਾਰੇ ਕੰਮ ਨੇਗੇ, ਲਾਈਟ ਬਿਨਾਂ ਆਪਾਂ ਕੁਛ ਕਰ ਨਹੀਂ ਸਕਦੇ ਹੈਗੇ ਨਾ। ਹੁਣ ਦੇਖਦੇ ਹਾਂ ਦੂਸਰੇ ਬੱਲਬ ਲਿਆ ਕੇ ਚੜਵਾਉਂਦੇ ਆਂਗੇ ਇੱਧਰ, ਜਿਹੜੇ ਆਟੋਮੈਟਿਕ ਜੀ ਹੁੰਦੇ ਨੇਗੇ ਨਾ ਰਸੋਈ 'ਚ, ਬਾਥਰੂਮ 'ਚ, ਉਹ ਜ਼ਰੂਰੀ ਨੇਗੇ। ਤੇ ਲਾਈਟ ਹੋਵੇ ਨਾ ਹੋਵੇ, ਚਲੋ ਆਪਦਾ ਕੰਮ ਤਾਂ ਬੰਦਾ ਕਰ ਲੂਗਾ ਉੱਠ ਕੇ। ਤੇ ਹੁਣ ਅੱਜ ਮੈਂ ਮੋਮਬੱਤੀਆਂ ਲਾ ਕੇ ਬਾਹਰ ਸੰਭਰਿਆ, ਮੋਮਬੱਤੀ ਲਾ ਕੇ ਪਾਪਾ ਜੀ ਦੇ ਕੱਪੜੇ ਧੋਤੇ, ਉਧਰੋਂ ਗੋਹਾ ਕੂੜਾ ਨਾ ਮੋਬਾਇਲ ਹੱਥ 'ਚ ਫੜ ਕੇ ਫੇਰ ਇਕੱਠਾ ਕਰਿਆ। ਇਸ ਤਰ੍ਹਾਂ ਕਿੱਥੇ ਲੋਟ ਆਉਂਦਾ ਹੈਗਾ। ਤੇ ਚਲੋ ਜੀ, ਹੁਣ ਕੱਪੜੇ ਧੋ ਕੇ ਫਿਰ ਆਪਾਂ ਕਰ ਦਿਆਂਗੇ ਹੋਰ ਕੰਮ ਧੰਦੇ। ਇਹ ਹੁੰਦੇ ਨੇ ਆਪਣੇ ਪਿੰਡਾਂ ਦੇ ਰੀਤੀ ਰਿਵਾਜ ਨਾ, ਜਿਹੜੇ ਕਿ ਪਹਿਲਾਂ ਸੀ, ਹੁਣ ਤਾਂ ਗਾਇਬ ਹੋ ਗਏ। ਤੇ ਬਹੁਤ ਸੋਹਣਾ ਲੱਗਿਆ ਨਾ, ਜਿਵੇਂ ਆਪਣੇ ਸਕੇ ਸਕੇਲੇ ਵੀ ਭਾਈ ਜਿਵੇਂ ਹੁੰਦੇ ਨੇਗੇ ਰਿਸ਼ਤੇਦਾਰ ਨਾ, ਸਮਾਨ ਛੱਡਣ ਜਾਂਦੇ ਹੁੰਦੇ ਸੀਗੇ। ਅੱਠ ਦਸ ਜਾਣੇ ਇਸ ਤਰ੍ਹਾਂ ਹੋਣਗੇ ਮੈਨੂੰ ਲੱਗਦਾ, ਭਾਈ ਤੇ ਭਰਜਾਈ ਤੇ ਵਿਚੋਲਾ ਵਿਚੋਲਣ, ਉਹ ਗੱਡੀ 'ਚ ਵਿਆਹ ਲੈ ਕੇ ਜਾਣਗੇ ਹੁਣ, ਨਾਲੇ ਵਿਆਹ ਪਾਏ ਆਉਣਗੇ, ਨਾਲੇ ਸਮਾਨ ਛੱਡ ਆਉਣਗੇ ਵਿਆਹ ਤੋਂ ਪਹਿਲਾਂ ਹੀ। ਚਲੋ ਹੁਣ ਆਪਣੀ ਹੈ ਨਾ, ਇਹਨਾਂ ਨੇ ਆਪਦਾ ਸਮਾਨ ਉਹਨਾਂ ਨੂੰ ਸੰਭਾਤਾ, ਅਗਲਾ ਆਪਦਾ ਸੈੱਟ ਕਰ ਲੂਗਾ ਨਾ। ਤੇ ਵਿਆਹ ਦੇ ਵਿੱਚ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈਗਾ ਸਮਾਨ ਸੰਭਾਲਣਾ ਆਪਾਂ ਨੂੰ। ਹੁਣ ਉਹ ਆਪਦੀ ਸੈਟਿੰਗ ਕਰਕੇ ਰੱਖ ਲੈਣਗੇ ਨਾ। ਤੇ ਹੁਣ ਸਮਾਨ ਤੋਂ ਹੋ ਗਏ ਫਰੀ, ਚਲੋ ਦੂਸਰਾ ਸਮਾਨ ਆਪਦਾ ਖਰੀਦਣ ਲੱਗ ਜਾਣਗੇ ਵਿਆਹ ਦਾ ਨਾ। ਲਿਆਉਣ ਦੇਣ ਦਿਨ ਦੇ ਦਿਨ ਤੱਕ ਨਹੀਂ ਠੀਕ ਆਉਂਦਾ ਹੁੰਦਾ ਹੈਗਾ। ਤੇ ਪਾਪਾ ਜੀ ਪਿੱਛੇ ਅੱਜ ਕੰਧ ਖੜਾਈ ਜਾਂਦੇ ਨੇ ਇੱਧਰ, ਕੋਈ ਵੀ ਨਾ ਹਰ ਕੇ ਮੈਂ ਸਾਰੇ ਗੇਟ ਲਾ ਕੇ ਗਈ। ਚਲੋ ਹੁਣ ਦੇਖਦੇ, ਨਾਲ ਤਾਂ ਮੈਂ ਮੱਝਾਂ ਨੂੰ ਦਾਣਾ ਦਪਣਾ ਨਹੀਂ ਪਾ ਕੇ ਆਈ ਸੀ, ਉਹ ਪਾ ਕੇ ਆਵਾਂ। ਤੇ ਕੱਖ ਨਵੀਂ ਦੀ ਰੜੀ ਪਾ ਗਏ ਸੀਗੇ। ਤੇ ਮੈਨੂੰ ਆਏਗਾ ਮੈਂ ਕਿਹਾ ਜੇ ਮੈਂ ਉੱਧਰ ਵਗ ਗਈ ਉਹ ਉੱਠਣਗੀਆਂ, ਜਾਂ ਮੈਂ ਟਾਈਮ ਜੇਤੀ ਪਾਉਂਗੀ ਨਾ, ਬਿੰਦ ਪਹਿਲਾਂ ਵਜਾ ਕੇ ਪਾ ਆਉਂਗੀ। ਦੇਖਦੀ ਹਾਂ ਫਿਰ ਜੇ ਖੜੀਆਂ ਹੋਈਆਂ ਤਾਂ ਵਗੀ ਜਾਊ। ਕੁਛ ਟਾਈਮ ਹਰਕੀਤ ਬੈਠੀ ਰਹੀ, ਇੱਥੇ ਬੈਠੀਆਂ ਰਹੀਆਂ, ਹੁਣ ਉਹ ਚਲੀ ਗਈ, ਫਿਰ ਮੈਂ ਮਸ਼ੀਨ 'ਚ ਚਲਾਈ ਹੈਗੀ ਨਾ। ਪਹਿਲਾਂ ਮੈਨੂੰ ਐ ਹੋ ਗਿਆ, ਮੈਂ ਜੇ ਮੈਂ ਮਸ਼ੀਨ ਚਲਾਉਣ ਲੱਗੀ ਉਹ ਆਖੂਗੀ ਮੈਂ ਤਾਂ ਆਪਦੇ ਜਾਂਦੀ ਹਾਂ, ਤੂੰ ਤਾਂ ਵੀ ਕੰਮ ਕਰੀ ਜਾਂਦੀ ਹੈਗੀ। ਫਿਰ ਮੈਂ ਕਿਹਾ ਚੱਲ ਜਿੱਥੇ ਇੰਨਾ ਟਾਈਮ ਹੋ ਗਿਆ ਹੋਰ ਹੋ ਜਾਣ ਦੇ, ਆਪਾਂ ਇਹਦਾ ਦੁਬਾਰੇ ਗੇੜਾ ਲਾ ਲਈਏ। ਲਓ ਜੀ, ਕੱਪੜਾ ਲੀੜਾ ਧੋ ਕੇ ਸੁੱਕਣਾ ਪਾਤਾ। ਟਾਈਮ ਹੈ ਜਿਹੜਾ ਸਾਢੇ ਬਾਰਾਂ ਹੋ ਗਏ। ਹੁਣ ਦੇਖ ਕੇ ਆਉਂਦੇ ਮੱਝਾਂ ਨੂੰ ਗੋਲੀਆਂ, ਜਿਹੜੇ ਜੂਨਾਂ ਤੋਂ ਗੋਲੀਆਂ ਦੇਣੀਆਂ ਹੁੰਦੀਆਂ ਨੇ ਨਾ, ਉਹ ਸਾਡੀਆਂ ਮਹੀਨਾ ਹੋ ਗਿਆ ਹੁਣ ਲਿਆ ਕੇ ਰੱਖੇ ਪਏ ਨੂੰ, ਸਾਰਾ ਕੁਝ ਤਿਆਰ ਕਰਕੇ ਰੱਖੇ ਪਏ, ਉਹਨਾਂ ਨੂੰ ਦੇਣੀਆਂ ਰੋਜ਼ ਭੁੱਲ ਜਾਂਦੇ। ਹੁਣ ਅੱਜ ਮੇਰੇ ਯਾਦ ਆ ਗਈਆਂ, ਹੁਣ ਪਹਿਲਾਂ ਉਹ ਦੇ ਕੇ ਆਉਂਦੇ, ਕਿਉਂਕਿ ਉਹ ਭੁੱਖੀਆਂ ਨੂੰ ਦੇਣੀਆਂ ਹੁੰਦੀਆਂ ਨੇ। ਵਿੱਚ ਹੀ ਤਾਂ ਕਹੀ ਜਾਂਦੇ ਨੇ ਵੀ ਕੋਈ ਡਿੱਕਾ ਨਹੀਂ ਹੁੰਦਾ ਨਾ, ਚਾਹੇ ਉਹਦੀ ਦੇ ਦੇ ਪਾਣੀ ਪਿਆਉਣ ਤੋਂ ਬਾਅਦ ਚ। ਤੇ ਪਰ ਸਾਨੂੰ ਐਂ ਸੀਗਾ ਵੀ ਅਸੀਂ ਭੁੱਖੀਆਂ ਨੂੰ ਦੇਈਏ। ਹੁਣ ਭੁੱਖੀ ਨੇ, ਸਾਢੇ ਬਾਰਾਂ ਵੱਜ ਗਏ, ਡੇਢ ਦੋ ਵਜੇ ਆਪਾਂ ਕੱਖਾਂ ਦੇ ਬੰਨਾਂਗੇ, ਉਦੋਂ ਤੱਕ ਚਲੋ ਠੀਕ ਹੈ ਨਾ।
ਚਲੋ ਜੀ, ਹੁਣ ਆਪਾਂ ਉਹਦੇ ਕੇ ਉਹ ਵੀ ਜ਼ਰੂਰੀ ਹੁੰਦੀਆਂ ਨੇਗੀਆਂ ਨਾ। ਤੇ ਹੁਣ ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।